ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀ ਪਹਿਲੀ ਚੀਜ਼ ਹੈ ਜ਼ੁਬਾਨ ਤੇ ਦੂਸਰੀ ਚੀਜ਼ ਹੈ ਪੈਸਾ। ਜ਼ਰੂਰਤਾਂ ਤੇ ਨੀਂਦ ਜ਼ਿੰਦਗੀ ਵਿੱਚ ਕਦੇ ਪੂਰੀ ਨਹੀਂ ਹੁੰਦੀ। ਜੋ ਜਿੰਨੀ ਸਹੂਲਤਾਂ ਵਿੱਚ ਹੈ, ਉਹ ਓਨੀ ਹੀ ਦੁਵਿਧਾ ਵਿੱਚ ਹੈ। ਦਿਲਾਂ ਵਿੱਚ ਉਹੀ ਵੱਸਦੇ ਨੇ ਜਿਨ੍ਹਾਂ ਦਾ ਮਨ ਸਾਫ਼ ਹੁੰਦਾ, ਕਿਉਂਕਿ ਸੂਈ ਵਿੱਚ ਉਹੀ ਧਾਗਾ ਜਾ ਸਕਦਾ ਜਿਹੜੇ ਧਾਗੇ ਵਿੱਚ ਗੱਠ ਨਾ ਹੋਵੇ। ਖੁਸ਼ੀ ਦੇਣ ਵਾਲੇ ਭਲੇ ਆਪਣੇ ਨਾ ਹੋਣ, ਪਰ ਦੁੱਖ ਦੇਣ ਵਾਲੇ ਹਮੇਸ਼ਾ ਆਪਣੇ ਹੁੰਦੇ ਨੇ। ਮੁਫ਼ਤ ਵਿੱਚ ਸਿਰਫ਼ ਮਾਂ-ਬਾਪ ਦਾ ਪਿਆਰ ਮਿਲਦਾ ਹੈ, ਇਸ ਤੋਂ ਬਾਅਦ ਦੁਨੀਆ ਵਿੱਚ ਹਰ ਰਿਸ਼ਤੇ ਲਈ ਕੁਝ ਨਾ ਕੁਝ ਚੁਕਾਉਣਾ ਪੈਂਦਾ ਹੈ। ਤੁਹਾਡੀ ਕੀਮਤ ਉਦੋਂ ਹੁੰਦੀ ਹੈ ਜਦੋਂ ਤੁਹਾਡੀ ਜ਼ਰੂਰਤ ਹੁੰਦੀ ਹੈ, ਨਹੀਂ ਤਾਂ ਬਿਨਾਂ ਜ਼ਰੂਰਤ ਤੋਂ ਹੀਰੇ ਵੀ ਤਿਜੋਰੀ ਵਿੱਚ ਰੱਖ ਦਿੱਤੇ ਜਾਂਦੇ ਨੇ। ਜੇਕਰ ਕੋਈ ਇਹ ਬਹਾਨਾ ਬਣਾਵੇ ਤਾਂ ਸਮਝ ਲਵੋ ਕਿ ਉਹ ਇਨਸਾਨ ਕਿਸੇ ਹੋਰ ਨਾਲ ਪਿਆਰ ਕਰਦਾ ਹੈ। ਬਹਾਨਾ ਇਹ ਹੈ ਕਿ ਉਹ ਇਨਸਾਨ ਤੁਹਾਨੂੰ ਅਣਦੇਖਾ ਕਰੇਗਾ ਤੇ ਤੁਹਾਡੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦੇਵੇਗਾ।